ਸੰਗਰੂਰ ਜ਼ਿਲ੍ਹੇ ਦੇ ਡੀਸੀ ਨੇ ਵੱਡੇ ਆਰਡਰ ਦੇ ਦਿੱਤੇ ਨੇ ਕਿ ਕਿਸਾਨ ਜੇ ਕਣਕ ਦੇ ਨਾੜ ਨੂੰ ਅੱਗ ਲਾਵੇਗਾ ਤਾਂ ਉਸ ਤੇ ਕਾਰਵਾਈ ਹੋਵੇਗੀ। ਦੱਸਦੇ ਕਿ ਸੰਗਰੂਰ ਦੇ ਡੀਸੀ ਦਾ ਕਹਿਣਾ ਹੈ ਕਿ ਜਿਹੜਾ ਇਹ ਨਾੜ ਆ, ਇਸ ਦਾ ਤੂੜੀ ਵੀ ਬਣਦੀ ਆ ਤੇ ਜਿਹੜੀ ਰਹਿੰਦ ਖੂੰਹਦ ਹੁੰਦੀ ਆ, ਉਸ ਨੂੰ ਕਿਸਾਨ ਅੱਗ ਲਾ ਦਿੰਦੇ ਨੇ, ਜਿਸ ਕਰਕੇ ਕਾਫੀ ਵਾਤਾਵਰਨ ਦੂਸ਼ਿਤ ਹੁੰਦਾ। ਹੁਣ ਜੇ ਕੋਈ ਵੀ ਕਿਸਾਨ ਜਿਹੜਾ ਰਹਿੰਦ ਖੂੰਹਦ ਜਿਹੜੀ ਹੁੰਦੀ ਆ ਕਣਕ ਦੀ, ਜਦੋਂ ਤੂੜੀ ਬਣਾਉਣ ਤੋਂ ਬਾਅਦ ਅੱਗ ਲਾਵੇਗਾ ਤਾਂ ਉਸ ਤੇ
ਸਰ, ਹੁਣ ਕਣਕ ਵੱਢਣ ਤੋਂ ਬਾਅਦ ਕਾਫੀ ਕਿਸਾਨ ਪਰਾਲੀ ਨੂੰ ਵੀ ਅੱਗ ਲਾਉਂਦੇ ਨੇ, ਉਹਦੇ ਲਈ ਕੀ ਐਡਵਾਈਜ਼ਰੀ ਹੈ ਜੀ?
ਜੀ, ਕਣਕ ਦੀ ਪਰਾਲੀ ਜਿਹੜੀ ਹੈਗੀ ਕਾਫੀ ਹੋਰ ਕੰਮਾਂ ਦੇ ਵਿੱਚ ਵਰਤੋਂ ਕੀਤੀ ਜਾਂਦੀ ਹੈ। ਇਸ ਦੇ ਤਹਿਤ ਅਸੀਂ ਆਲਰੇਡੀ ਜਿਹੜੀ ਹੈਗੀ ਆ ਫੀਲਡ ਲੈਵਲ ਟੀਮਾਂ ਬਣਾਤੀਆਂ ਹੈਗੀਆਂ। ਹਰ ਪਿੰਡ ਲੈਵਲ 'ਤੇ ਸਰਕਾਰੀ ਅਫਸਰਾਂ ਦੀ ਡਿਊਟੀਆਂ ਲੱਗ ਗਈਆਂ ਹੈਗੀਆਂ। ਐਗਰੀਕਲਚਰ ਮਹਿਕਮਾ, ਕੋਆਪਰੇਟਿਵ ਮਹਿਕਮਾ, Pollution Control Board, Revenue Department, Rural Development Department, ਸਾਰਿਆਂ ਨੂੰ ਹਦਾਇਤ ਜਾਰੀ ਕੀਤੀਆਂ ਗਈਆਂ ਹੈਗੀਆਂ ਕਿ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਜਾ ਕੇ ਅਵੇਅਰਨੈਸ ਕਰਨ ਅਤੇ ਲੋਕਾਂ ਨੂੰ ਇਹ ਦੱਸਣ ਕਿ ਜਿਹੜੀ ਹੈਗੀ ਪਰਾਲੀ ਜਲਾਉਣ ਦੇ ਨਾਲ ਕਿਸ ਤਰ੍ਹਾਂ ਦੇ ਸਾਈਡ ਇਫੈਕਟਸ ਐਨਵਾਇਰਮੈਂਟ ਦੇ ਉੱਤੇ, ਪਬਲਿਕ ਹੈਲਥ ਦੇ ਉੱਤੇ ਅਤੇ ਇਹ ਸਭ ਕੁਝ ਹੁੰਦਾ ਹੈ, ਜਿਸ ਕਰਕੇ ਉਹ ਵੀ ਪ੍ਰੇਰਿਤ ਹੋਣ। ਜੇਕਰ ਕਿਸੇ ਨੂੰ ਕੋਈ ਔਕੜ ਹੈਗੀ ਤਾਂ ਉਹਨੂੰ ਕਿਸ ਤਰ੍ਹਾਂ ਨਿਪਟਾਰਾ ਕੀਤਾ ਜਾ ਸਕਦਾ ਹੈ, ਇਸ ਦੇ ਤਹਿਤ ਵੀ ਉਹਨਾਂ ਦੀ ਟ੍ਰੇਨਿੰਗ ਕੀਤੀ ਜਾ ਚੁੱਕੀ ਹੈ ਅਤੇ ਸਾਡੀ ਟੀਮਾਂ ਜਿਹੜੀਆਂ ਹੈਗੀਆਂ ਫੀਲਡ ਦੇ ਵਿੱਚ ਹੈ। ਅਤੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਅਸੀਂ ਜਿਹੜਾ ਹੈਗਾ ਪਰਾਲੀ ਨੂੰ ਅੱਗ ਨਾ ਲਾਈਏ, ਕਿਉਂਕਿ ਕਣਕ ਦੀ ਜਿਹੜੀ ਪਰਾਲੀ ਹੈ ਉਹ ਹੋਰ ਵੀ ਕਾਫੀ ਸਾਰੀ ਵਰਤੋਂ ਦੇ ਵਿੱਚ ਆਉਂਦੀ ਹੈ। ਸਾਡੇ ਕੋਲ ਪੂਰੇ ਪ੍ਰਬੰਧ ਨੇ ਅਤੇ ਮੈਂ ਬੇਨਤੀ ਕਰਦਾ ਅਤੇ ਆਸ ਕਰਦਾ ਕਿ ਇਸ ਐਤਕੀ ਇਹ ਕੇਸਿਸ ਕਾਫੀ ਘੱਟ ਹੋਣਗੇ।
ਤਾਂ ਕਿਸਾਨ ਅੱਗ ਲਾਉਂਦੇ ਹੀ ਲਾਉਂਦੇ ਨੇ, ਪਰ ਹੁਣ ਕਿਸਾਨ ਜਿਹੜੇ ਨੇ ਉਹ ਵਿੱਚ ਵਿੱਚ ਜਿਹੜੇ ਕਣਕ ਦਾ ਨਾੜ ਵੱਜ ਜਾਂਦਾ ਉਸ ਨੂੰ ਵੀ ਅੱਗ ਲਾ ਦਿੰਦੇ ਨੇ। ਪਰ ਹੁਣ ਡੀਸੀ ਨੇ ਆਰਡਰ ਦਿੱਤਾ, ਅਪੀਲ ਵੀ ਕੀਤੀ ਹੈ। ਡੀਸੀ ਨੇ ਆਰਡਰ ਦਿੱਤੇ ਨੇ ਕਿ ਜੇ ਕੋਈ ਅੱਗ ਲਾਵੇਗਾ ਤਾਂ ਉਸ ਤੇ ਕਾਰਵਾਈ ਹੋਵੇਗੀ। ਮੰਨ ਸਕਦੇ ਹਾਂ ਕਿ ਪਰਾਲੀ ਨੂੰ ਨਸ਼ਟ ਨਹੀਂ ਕੀਤਾ ਜਾ ਸਕਦਾ, ਪਰ ਜਿਹੜਾ ਕਣਕ ਦਾ ਨਾੜ ਹੁੰਦਾ ਉਸ ਦੀ ਤਾਂ ਬਹੁਤ ਵਰਤੋਂ ਹੁੰਦੀ ਆ। ਕਿਸਾਨ ਜੇ ਉਸ ਨੂੰ ਅੱਗ ਲਾਉਣਗੇ, ਮੈਂ ਪਹਿਲਾਂ ਬੇਨਤੀ ਕਰਦਾ ਕਿ ਭਾਈ ਉਹ ਅੱਗ ਨਾ ਲਾਉਣ, ਜੇ ਲਾਉਣਗੇ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ।